ਭਾਰਤੀ ਮੂਲ ਦੀ ਵਿਦਿਆਰਥਣ ਕੈਨੇਡਾ ਦੇ ਵਿੱਚ ਪੜ੍ਹਨ ਜਾਂਦੀ ਹੈ, ਪਰ ਉੱਥੇ ਇੱਕ ਵੱਡੇ ਹਾਦਸੇ ਦਾ ਸ਼ਿਕਾਰ ਹੁੰਦੀ ਹੈ। ਦਰਅਸਲ ਇੱਕੀ ਸਾਲ ਦੀ ਹਰਸਿਮਰਤ ਕੌਰ ਰੰਧਾਵਾ, ਜੋ ਕਿ ਨਿਰਦੋਸ਼ ਸੀਗੀ, ਪਰ ਕੁਝ ਲੋਕਾਂ ਦੀ ਲੜਾਈ ਦੇ ਵਿੱਚ ਉਹ ਸ਼ਿਕਾਰ ਬਣ ਗਈ, ਜਿਸ ਦੀ ਮੌਤ ਹੋ ਗਈ। ਉਸਨੇ ਦਮ ਤੋੜ ਦਿੱਤਾ ਸੀ ਹਸਪਤਾਲ ਦੇ ਵਿੱਚ ਤੇ ਹੁਣ ਕੈਨੇਡੀਅਨ ਪੁਲਿਸ ਨੇ ਵੱਡਾ ਖੁਲਾਸਾ ਕੀਤਾ ਹੈ, ਜਿਸ ਦੇ ਵਿੱਚ ਉਸ ਹਰਸਿਮਰਤ ਕੌਰ ਰੰਧਾਵਾ ਨੂੰ ਮਾਰਨ ਵਾਲਾ ਗ੍ਰਿਫਤਾਰ ਹੋ ਗਿਆ। ਦਰਅਸਲ ਭਾਰਤੀ ਮੂਲ ਦੀ ਇਹ ਜਿਹੜੀ ਵਿਦਿਆਰਥਣ ਸੀ, ਵਿਦੇਸ਼ ਦੇ ਵਿੱਚ ਪੜ੍ਹਨ ਆਈ ਸੀ ਕੈਨੇਡਾ ਦੇ ਵਿੱਚ, ਪਰ ਕੁਝ ਲੋਕਾਂ ਦੀ ਲੜਾਈ ਦੇ ਵਿੱਚ, ਗੋਲੀਬਾਰੀ ਦੇ ਵਿੱਚ ਇਹ ਸ਼ਿਕਾਰ ਹੋਈ। ਜਿਮ ਤੋਂ ਵਾਪਸ ਆਂਦੀ ਦੇਖੋ ਕਿਵੇਂ ਇਸ ਦੀ ਮੌਤ ਹੋ ਗਈ, ਇਸ ਤੇ ਗੋਲੀ ਲੱਗੀ ਸੀ। ਤਾਂ ਪੂਰਾ ਮਾਮਲਾ ਸਾਹਮਣੇ ਆਇਆ, ਪਰ ਪੁਲਿਸ ਦਾ ਕਹਿਣਾ ਹੈ ਕਿ ਹੁਣ ਉਸ ਕਾਤਲ ਦੀ ਗ੍ਰਿਫਤਾਰੀ ਹੋਈ ਹੈ। ਗ੍ਰਿਫਤਾਰੀ ਦੀ ਪੁਸ਼ਟੀ ਪੁਲਿਸ ਦੇ ਵੱਲੋਂ ਕੀਤੀ ਹੈ, ਜਿਸ ਨੇ ਭਾਰਤੀ ਮੂਲ ਦੀ ਵਿਦਿਆਰਥਣ ਹਰਸਿਮਰਤ ਕੌਰ ਰੰਧਾਵਾ ਦੇ ਉੱਤੇ ਗੋਲੀ ਚਲਾਈ ਸੀ। ਦਰਅਸਲ ਪੂਰਾ ਮਾਮਲਾ ਕੀ ਸੀ, ਉਹ ਤੁਹਾਡੇ ਨਾਲ ਸਾਂਝਾ ਵੀ ਕਰ ਲੈਂਦੇ ਹਾਂ। ਪੁਲਿਸ ਦੇ ਵੱਲੋਂ ਕੀ ਕੋਈ ਜਾਣਕਾਰੀ ਦਿੱਤੀ ਗਈ ਹੈ, ਉਹ ਵੀ ਸਾਂਝੀ ਕਰਾਂਗੇ। ਪਰ ਜਦੋਂ ਇਹ ਵੱਡੀਆਂ ਘਟਨਾਵਾਂ ਹੁੰਦੀਆਂ ਨੇ, ਬੱਚੇ ਜਿਹੜੇ ਪਰਦੇਸਾਂ 'ਚ ਪੜ੍ਹਨ ਆਉਂਦੇ ਨੇ ਤੇ ਉਹਨਾਂ ਦੇ ਬੱਚੇ ਮਾਪਿਆਂ ਦੇ ਉਹਨਾਂ ਤੋਂ ਦੂਰ ਹੋ ਜਾਂਦੇ ਨੇ, ਕੋਈ ਘਟਨਾ ਵਾਪਰਦੀ ਹੈ ਤਾਂ ਉਹ ਮਾਪਿਆਂ ਤੇ ਕੀ ਬੀਤਦੀ ਹੈ, ਤੁਸੀਂ ਅੰਦਾਜ਼ਾ ਲਗਾ ਸਕਦੇ ਹੋ। ਤੇ ਇੱਕੀ ਸਾਲਾਂ ਦੀ ਹਰਸਿਮਰਤ ਕੌਰ ਰੰਧਾਵਾ ਜਿਹੜੀ ਸੀ, ਉੱਤੇ ਇੱਕ ਨਿਸ਼ਾਨਾ ਖੁੰਝੀ ਗੋਲੀ ਜਿਹੜੀ ਸੀ ਉਹ ਚਲਾਉਣ ਵਾਲਾ ਵਿਅਕਤੀ ਗ੍ਰਿਫਤਾਰ ਹੋ ਗਿਆ। ਉਸ ਨੂੰ ਪਹਿਲੇ ਦਰਜੇ ਦਾ ਕਤਲ ਦਾ ਦੋਸ਼ੀ ਲਗਾ ਦੋਸ਼ ਉਸ ਤੇ ਲਗਾਏ ਗਏ ਨੇ। ਗੌਰਤਲਬ ਇਹ ਹੈ ਕਿ ਗੈਂਗਵਾਰ ਵਿੱਚ ਚੱਲੀ ਇਸ ਗੋਲੀ ਕਾਰਨ ਹਰਸਿਮਰਤ ਕੌਰ ਦੀ ਮੌਤ ਹੋ ਗਈ ਸੀ। ਤਾਂ ਨਿਊਜ਼ ਏਜੰਸੀਆਂ ਦੇ ਹਿਸਾਬ ਦੇ ਨਾਲ ਜੇ ਗੱਲ ਕਰੀਏ ਤਾਂ ਹੈਮਿਲਟਨ ਪੁਲਿਸ ਨੇ ਹੁਣ ਓਂਟਾਰੀਓ ਦੇ ਨਾਇਗਰਾ ਫਾਲ ਵਿਖੇ ਬੱਤੀ ਸਾਲਾਂ ਮੁਲਜ਼ਮ ਜੋ ਹੈ ਉਸ ਨੂੰ ਗ੍ਰਿਫਤਾਰ ਕੀਤਾ ਹੈ। ਤਾਂ ਉਸ ਦੇ ਕਤਲ ਦੀ ਦੋਸ਼ ਤੇ ਤਿੰਨ ਦੋਸ਼ ਵੀ ਲਗਾਏ ਨੇ, ਕਤਲ ਦੇ ਕੋਸ਼ਿਸ਼ ਕੀਤੀ ਹੈ ਤਾਂ ਤਿੰਨ ਦੋਸ਼ ਵੀ ਉਸ ਤੇ ਲੱਗੇ ਨੇ। ਔਰ ਤੁਹਾਨੂੰ ਦੱਸ ਦਈਏ ਕਿ ਇਸ ਦੇ ਵਿੱਚ ਹੁਣ ਜਿਹੜੀ ਵਿਦਿਆਰਥਣ ਸੀਗੀ, ਉਹ ਦੂਜੇ ਸਾਲ ਦੀ ਵਿਦਿਆਰਥਣ ਹਰਸਿਮਰਤ ਕੌਰ ਜਿਹੜੀ ਸੀਗੀ ਉਹ ਪੜ੍ਹਾਈ ਕਰ ਰਹੀ ਸੀ ਦੂਜੇ ਸਾਲ ਦੀ। ਸਤਾਰਾਂ ਅਪ੍ਰੈਲ ਨੂੰ ਜੋ ਹੈ ਜੇਮਸ ਸਟਰੀਟ ਅਤੇ ਸਾਊਥ ਬੈਡ ਰੋਡ ਤੇ ਚੁਰਾਹੇ ਤੇ ਇੱਕ ਬੱਸ ਸਟਾਪ ਤੇ ਅਚਾਨਕ ਗੋਲੀ ਲੱਗੀ ਸੀ ਉਸ ਤੇ, ਉਸ ਨੂੰ ਹਸਪਤਾਲ ਲਿਜਾਂਦਾ ਗਿਆ, ਉਸਨੇ ਦਮ ਤੋੜਤਾ ਸੀ। ਭਾਰਤੀ ਵਿਦਿਆਰਥਣ ਕਥਿਤ ਤੌਰ ਤੇ ਬੱਸ ਤੋਂ ਉਤਰੀ ਤੇ ਸੜਕ ਪਾਰ ਕਰਨ ਦੀ ਉਡੀਕ ਕਰ ਰਹੀ ਸੀ ਤੇ ਉਦੋਂ ਇੱਕ ਘਟਨਾ ਵਾਪਰ ਗਈ। ਇੱਕ ਗੈਂਗਵਾਰ ਵਿੱਚ ਚਾਰ ਕਾਰਾਂ 'ਚ ਘੱਟੋ-ਘੱਟ ਸੱਤ ਲੋਕ ਸ਼ਾਮਲ ਸੀ, ਜਿਸ ਕਾਰਨ ਇਹ ਗੋਲੀਬਾਰੀ ਹੋਈ। ਰਿਪੋਰਟਾਂ ਦੇ ਵਿੱਚ ਕਿਹਾ ਗਿਆ ਕਿ ਕਾਰਾਂ ਵਿਚਕਾਰ ਗੋਲੀਆਂ ਚੱਲੀਆਂ ਗਈਆਂ ਚਲਾਈਆਂ ਗਈਆਂ, ਉਸ ਤੋਂ ਬਾਅਦ ਘੱਟੋ-ਘੱਟ ਦੋ ਬੰਦੂਕਾਂ ਦੀ ਵਰਤੋਂ ਹੋਈ। ਉਸ ਦਰਮਿਆਨ ਜੋ ਹੈ ਨਿਰਦੋਸ਼ ਜਿਹੜੀ ਹਰਸਿਮਰਤ ਕੌਰ ਰੰਧਾਵਾ ਉਹ ਨਿਸ਼ਾਨਾ ਬਣ ਗਈ, ਉਸ ਦੇ ਉੱਤੇ ਗੋਲੀ ਲੱਗ ਗਈ। ਤਾਂ ਉਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਉਹ ਸਥਾਨਕ ਜਿਮ ਤੋਂ ਘਰ ਆ ਰਹੀ ਸੀ ਤਾਂ ਵੱਡੇ ਹਾਦਸੇ ਦਾ ਸ਼ਿਕਾਰ ਹੋ ਗਈ। ਤਾਂ ਹੁਣ ਪੁਲਿਸ ਨੇ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ, ਵੱਡੇ ਦਰਜੇ ਦਾ ਉਸ ਨੂੰ ਕਤਲ ਕਾਤਲ ਜਿਹੜਾ ਮੰਨਿਆ ਗਿਆ। ਔਰ ਤੁਹਾਨੂੰ ਦੱਸ ਦਈਏ ਕਿ ਜਿਹੜੇ ਹੋਰ ਵੀ ਇਸ ਪੂਰੇ ਮਾਮਲੇ 'ਚ ਸ਼ਾਮਲ ਸੀ, ਉਹਨਾਂ ਦੀ ਵੀ ਪਹਿਚਾਣ ਕੀਤੀ ਜਾ ਰਹੀ ਹੈ, ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹਰ ਸੰਭਵ ਕੋਸ਼ਿਸ਼ ਕਰਕੇ ਉਹਨਾਂ ਦੀ ਵੀ ਗ੍ਰਿਫਤਾਰੀ ਕੀਤੀ ਜਾਵੇਗੀ। ਤੇ ਪਰ ਇੱਕ ਮੁਲਜ਼ਮ ਗ੍ਰਿਫਤਾਰ ਹੋ ਗਿਆ, ਉਸ ਤੋਂ ਬਾਅਦ ਹੁਣ ਉਸ ਨੂੰ ਹਿਰਾਸਤ ਦੇ ਵਿੱਚ ਲਿਆ, ਪੂਰੇ ਮਾਮਲੇ ਦੀ ਜਾਂਚ ਹੋ ਰਹੀ ਹੈ। ਪਰ ਇਸ ਹਾਦਸੇ 'ਚ ਨਿਰਦੋਸ਼ ਇੱਕੀ ਸਾਲਾਂ ਦੀ ਹਰਸਿਮਰਤ ਕੌਰ ਜਿਹੜੀ ਰੰਧਾਵਾ ਸੀ, ਉਸਨੇ ਦਮ ਤੋੜ ਦਿੱਤਾ ਸੀ, ਪਰ ਉਸ ਦੇ ਦੋਸ਼ੀ ਦੀ ਹੁਣ ਗ੍ਰਿਫਤਾਰੀ ਕੀਤੀ ਗਈ ਹੈ ਤਾਂ ਪੁਲਿਸ ਪੂਰੇ ਮਾਮਲੇ ਦੀ ਜਾਂਚ ਵੀ ਕਰ ਰਹੀ ਹੈ।